ਭਗਤਾ ਕੀ ਟੇਕ ਤੂੰ, ਸੰਤਾ ਕੀ ਓਟ ਤੂੰ, ਸਚਾ ਸਿਰਜਨਹਾਰਾ। ਸਤਿਗੁਰੂ ਜਗਜੀਤ ਸਿੰਘ ਜੀ ਨੇ ਲੁਧਿਆਣੇ ਦੇ ਰਹਿਣ ਵਾਲੇ ਬੀਬੀ ਅਮਰਦੀਪ ਕੌਰ ਦੇ ਪਰਿਵਾਰ ਤੇ ਕਿਸ ਤਰ੍ਹਾਂ ਕਿਰਪਾ ਕੀਤੀ, ਇਹ ਸਾਖੀ ਸੁਣੋ। ਸਤਿਗੁਰੂ ਜਗਜੀਤ ਸਿੰਘ ਜੀ ਉਹਨਾਂ ਦਿਨਾਂ ਵਿੱਚ ਭੈਣੀ ਸਾਹਿਬ ਕਾਰ ਵਿੱਚ ਬਿਰਾਜਮਾਨ ਹੋ ਕੇ ਖੇਡ ਦੇ ਮੈਦਾਨ ਵਿੱਚ ਦਰਸ਼ਨ ਦੇਣ ਦੀ ਕਿਰਪਾ ਕਰਦੇ ਹੁੰਦੇ ਸਨ। ਸਤਿਗੁਰੂ ਜੀ ਉੱਥੇ ਸਿੱਖਾਂ ਦੀ ਅਰਜ਼ ਵੀ ਸੁਣ ਲੈਂਦੇ ਸਨ ਤੇ ਸਿੱਖਾਂ ਨਾਲ ਬਚਨ ਵੀ ਕਰਦੇ ਸਨ। ਸਤਿਗੁਰੂ ਜੀ ਦੇ ਦਰਸ਼ਨ ਕਰਨ ਲਈ ਬੀਬੀ ਜੀ ਵੀ ਕਦੀ-ਕਦੀ ਆਪਣੇ ਪਰਿਵਾਰ ਨਾਲ ਜਾਂਦੇ ਸਨ। ਸਤਿਗੁਰੂ ਜੀ ਜਦੋਂ ਤੱਕ ਖੇਡ ਦੇ ਮੈਦਾਨ ਵਿੱਚ ਦਰਸ਼ਨ ਦਿੰਦੇ ਰਹਿੰਦੇ ਸਨ ਤਾਂ ਉਨੀ ਦੇਰ ਤੱਕ ਕਿਸੇ ਦਾ ਵੀ ਜਾਣ ਨੂੰ ਦਿਲ ਨਹੀਂ ਕਰਦਾ ਸੀ। ਸਤਿਗੁਰੂ ਜੀ ਇੱਕ ਦਿਨ ਖੇਡ ਦੇ ਮੈਦਾਨ ਵਿੱਚ ਦਰਸ਼ਨ ਦੇ ਰਹੇ ਸਨ। ਬੀਬੀ ਅਮਰਦੀਪ ਕੌਰ ਜੀ ਦਾ ਪਰਿਵਾਰ ਵੀ ਦਰਸ਼ਨ ਕਰ ਰਿਹਾ ਸੀ। ਬੀਬੀ ਜੀ ਦੇ ਬੇਟੇ ਨੇ ਪੁੱਛਿਆ, ਮੰਮੀ, ਸਤਿਗੁਰੂ ਜੀ ਉਹਨਾਂ ਨਾਲ ਬਚਨ ਕਰਦੇ ਹਨ, ਸਾਡੇ ਨਾਲ ਕਿਉਂ ਨਹੀਂ ਕਰਦੇ? ਬੀਬੀ ਜੀ ਦੇ ਮੂੰਹ ਤੋਂ ਸਹਿਜ ਸੁਭਾਅ ਨਿਕਲ ਗਿਆ, ਕਾਕੇ, ਅਸੀਂ ਕੂੜੇ ਵਾਲੇ ਡੱਬੇ ਹਾਂ, ਜਿਸ ਡੱਬੇ ਵਿੱਚ ਕੂੜਾ ਪਿਆ ਹੋਵੇ ਹਰ ਕੋਈ ਪਰੇ ਮੂੰਹ ਕਰ ਲੈਂਦਾ ਹੈ। ਬੀਬੀ ਜੀ ਨੇ ਆਪਣੀ ਗੱਲ ਪੂਰੀ ਕੀਤੀ ਨਹੀਂ ਸੀ ਕਿ ਅੰਤਰਜਾਮੀ ਸਤਿਗੁਰੂ ਜੀ ਨੇ ਉਸੇ ਵੇਲੇ ਹਸਤ ਕਮਲ ਨਾਲ ਇਸ਼ਾਰਾ ਕਰਕੇ ਬੀਬੀ ਜੀ ਨੂੰ ਬੁਲਾ ਲਿਆ। ਸਤਿਗੁਰੂ ਜੀ ਨੇ ਬੀਬੀ ਜੀ ਦੇ ਬੇਟੇ ਵੱਲ ਇਸ਼ਾਰਾ ਕਰਕੇ ਬਚਨ ਕੀਤਾ, ਇਹ ਬੇਟਾ ਤੁਹਾਡਾ ਹੈ? ਬੀਬੀ ਜੀ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਹਾਂਜੀ। ਬੀਬੀ ਜੀ ਦਾ ਸਾਰਾ ਪਰਿਵਾਰ ਸਤਿਗੁਰੂ ਜੀ ਦੀ ਕਾਰ ਕੋਲ ਜਾ ਕੇ ਖੜ੍ਹ ਗਿਆ। ਸਤਿਗੁਰੂ ਜੀ ਨੇ ਫਿਰ ਬਚਨ ਕੀਤਾ, ਬੇਟਾ ਆਪਣੇ ਬਾਣੇ ਵਿੱਚ ਰਹਿੰਦਾ ਹੈ? ਬੀਬੀ ਜੀ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਹਾਂਜੀ, ਆਪ ਜੀ ਦੀ ਕਿਰਪਾ ਨਾਲ ਬਾਣੇ ਵਿੱਚ ਰਹਿੰਦਾ ਹੈ। ਸਤਿਗੁਰੂ ਜੀ ਨੇ ਬੇਟੇ ਨਾਲ ਬਚਨ ਕੀਤਾ, ਬਾਣੀ ਪੜ੍ਹਦਾ ਹੈ? ਬੇਟੇ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਹਾਂਜੀ। ਸਤਿਗੁਰੂ ਜੀ ਨੇ ਆਪਣਾ ਹਸਤ ਕਮਲ ਉੱਪਰ ਚੁੱਕ ਕੇ ਸ਼ਾਬਾਸ਼ ਦਿੱਤੀ ਤੇ ਬਚਨ ਕੀਤਾ, ਸ਼ਾਬਾਸ਼ ਬੇਟੇ, ਸ਼ਾਬਾਸ਼। ਸਤਿਗੁਰੂ ਜੀ ਦੇ ਬਚਨ ਨਾਲ ਬੇਟਾ ਰੋ ਪਿਆ ਤੇ ਸਾਰਾ ਪਰਿਵਾਰ ਵਿਰਾਗੀ ਹੋ ਗਿਆ। ਲੁਧਿਆਣੇ ਵਾਲੇ ਸੂਬਾ ਜੀ ਤੇ ਸੰਤ ਦਲੀਪ ਸਿੰਘ ਜੀ ਨੇ ਬੇਟੇ ਨੂੰ ਪਿਆਰ ਨਾਲ ਜੱਫੀ ਪਾ ਲਈ। ਸੰਤ ਦਲੀਪ ਸਿੰਘ ਜੀ ਨੇ ਕਿਹਾ, ਇਹ ਕਾਕਾ ਸਤਿਗੁਰੂ ਜੀ ਦੀ ਸ਼ਾਬਾਸ਼ ਦਾ ਪੂਰਾ ਹੱਕਦਾਰ ਹੈ। ਬੀਬੀ ਜੀ ਕਹਿੰਦੇ ਹਨ, ਸਤਿਗੁਰੂ ਜੀ ਨੇ ਸਾਡੇ ਨਾਲ ਬਚਨ ਕਰਕੇ ਸਾਡੇ ਜਨਮ ਮਰਨ ਦੇ ਦੁੱਖ ਤੇ ਭਰਮ ਦੂਰ ਕਰ ਦਿੱਤੇ। ਸਤਿਗੁਰੂ ਜੀ ਨੇ ਸਾਨੂੰ ਖੁਸ਼ੀਆਂ ਬਖਸ਼ ਦਿੱਤੀਆਂ। ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।